ਨਹੀਂ, ਨਹੀਂ, ਮੈਂ ਨਹੀਂ ਖਾਣਾ। ਲਓ ਵੀ ਮਿੱਤਰੋ, ਆਪਾਂ ਵੱਲੇ ਪਹੁੰਚ ਚੁੱਕੇ ਹਾਂ। ਤੇ ਗੱਡੀ ਦਾ ਰੌਣਕ ਮੇਲਾ ਚੈੱਕ ਕਰੋ ਸਾਰੇ ਬੰਨੇ। Mr raja, Mr raja22। ਹਾਂਜੀ ਤੇ ਮਿੱਤਰੋ, ਸਤਿ ਸ੍ਰੀ ਅਕਾਲ। I hope ਕਰਦਾ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਤੇ ਅੱਜ ਦਾ ਵਲੌਗ ਬਹੁਤ ਘੈਂਟ ਹੋਣ ਵਾਲਾ ਤੇ ਅੱਜ ਵੀ ਮੇਲੇ ਤੇ ਹੀ ਵਲੌਗ ਬਣੂਗਾ। ਤੇ ਆਪਾਂ ਚੱਲੇ ਆਂ ਮੇਲੇ ਤੇ, ਕਿਹੜੇ ਮੇਲੇ ਤੇ ਚੱਲੇ ਆਂ, ਇਹ ਤੁਹਾਨੂੰ ਵੀਡੀਓ 'ਚ ਹੁਣ ਦਿਖਾਵਾਂਗੇ।
ਲੱਗੇ ਨਾ ਮਾਮਾ ਥੱਲੇ।
ਉਹ ਨਹੀਂ ਸਾਲਿਆ, ਹੋਰ ਡਿੱਗੇ ਹੋਈਏ। ਪਿਛਲੇ ਦੀ ਵੀਡੀਓ, ਉਹ ਵੀਡੀਓ ਕਹਿ ਮੈਮਰੀ ਭਰੀ ਤੇ ਫਿਰ ਮੈਂ ਉਹ ਕੱਟਦਾ ਹੀ। ਉਦਣ ਗਏ ਨਾ ਮੁੰਡੇ ਦੇ ਨਾਲ, ਉਹ ਵਾਲਾ ਮੈਂ ਪਾਤਾ ਸੀ। ਹਾਂ, ਪਰਸੋਂ ਉਹ ਪਾਇਆ ਸੀ ਉਦਣ, ਹੈ ਨਹੀਂ, ਰੌਣਕ ਨਹੀਂ ਹੈਗੀ ਤੇ ਅੱਜ ਐਤਵਾਰ ਹੈ, ਅੱਜ ਰੌਣਕ ਹੋਣੀ। ਮੈਂ ਅੱਜ ਫਿਰ ਬਣਾ ਲਾਂ। ਵੇਖ ਲਾਂਗੇ, ਉਤਰ ਕੇ ਚੱਲ ਜਾਂਗੇ, ਉਹਨਾਂ ਨੂੰ ਕਵਾਂਗੇ ਭਰਾ ਤੇਲ ਮੁੱਕ ਗਿਆ। ਲਓ ਵੀ ਮਿੱਤਰੋ, ਅੱਜ ਪੂਰੀ ਰਸ਼ ਜੇ, ਅੱਜ ਐਤਵਾਰ ਆ ਤੇ ਸਾਰੀਆਂ ਗੱਡੀਆਂ ਚੱਲੀਆਂ ਵੱਲੇ ਮੇਲਾ ਵੇਖਣ। ਤੇ ਇੱਥੇ ਹੀ ਬੜਾ ਰੌਣਕ ਆ ਮੇਲਾ, ਤੇ ਆਪਾਂ ਅੱਗੇ ਜਾ ਕੇ ਤੁਹਾਨੂੰ ਪੂਰਾ ਰੌਣਕ ਮੇਲਾ ਦਿਖਾਵਾਂਗੇ। ਤੇ ਵੀਡੀਓ ਪੂਰੀ ਵੇਖਿਓ ਮੇਰਾ ਭਰਾ। ਮਿੱਤਰੋ, ਆਪਾਂ ਵੱਲੇ ਪਹੁੰਚ ਚੁੱਕੇ ਆ। ਤੇ ਮੋਟਰਸਾਈਕਲ ਕਿੱਧਰ ਲਾਉਣਾ ਹੈ?
ਆਪਾਂ ਇੱਥੇ ਸਟੈਂਡ ਤੇ ਲਾਉਣਾ।
ਗੱਡੀ ਗਾਡੀ ਤਾਂ ਨਹੀਂ ਪਈ। ਲਓ ਵੀ ਮਿੱਤਰੋ, ਮੇਲੇ ਆਪਾਂ ਪਹੁੰਚ ਚੁੱਕੇ ਆ ਤੇ ਹੁਣ ਤੁਹਾਨੂੰ ਅੰਦਰ ਵਿਖਾਉਨੇ ਆ, ਦਰਸ਼ਨ ਦੁਰਸ਼ਨ ਕਰਾਉਨੇ ਆ ਤੇ ਮੱਥਾ ਮੁੱਥਾ ਟੇਕ ਕੇ ਫਿਰ ਤੁਹਾਨੂੰ ਮਿਲਦੇ ਆ। ਤੇ ਆ ਹੁਣ ਆਪਾਂ ਐਂਟਰ ਹੋਣ ਲੱਗੇ ਆ ਅੱਜ, ਵਿਖਾ ਦਿੰਦੇ ਆ। ਬੜਾ ਆ ਓਏ। ਅੰਕਲ ਜੀ, ਵੀਡੀਓ ਆਉਂਦੀ ਏ ਤੁਹਾਡੀ, ਮੁੜ ਕੇ ਨਾ ਕਿਹੋ ਓਏ, ਮੁੜ ਕੇ ਨਾ ਕਿਹੋ ਵਾਇਰਲ ਹੋ ਗਈ ਤੇ। ਹਾਂ ਯਾਰ, ਨਜ਼ਾਰੇ ਆ ਆਪਣਾ। ਹਾਂ।
ਸਾਲਿਆ ਪਕੌੜੇ ਪਕੂੜਿਆਂ ਦੀ ਬਣਾ ਲਈਏ।
ਪਕੌੜੇ ਦੀ ਬਣਾ, ਝੂਲਿਆਂ ਦੀ ਬਣਾ।
ਆਏ ਵਾਹਵਾ ਝੂਟੇ ਝਾਟੇ ਲੱਗੇ। ਖਲੋ ਜਾ ਇੱਥੇ 2 ਮਿੰਟ।
ਕਹਿਣਾ ਤੂੰ ਇੱਥੇ?
ਹੈਂ?
ਇੱਥੇ ਭਾਲ ਦੇ, ਇੱਥੇ ਝੂਟਾ ਕਰਾਈਏ।
ਉਹ ਨਹੀਂ ਮਾਮਾ, ਮੈਂ ਨਹੀਂ ਇੱਥੇ ਬਹਿਣਾ ਭਰਾ।
ਤੇ ਆਪਣਾ ਹਾਂ, ਵੱਡੇ ਤੇ ਲੈਣਾ?
ਵੱਡੇ ਤੇ ਲੈਣੇ ਆ। ਹਾਂ।
ਚੱਲ ਵੱਡੇ ਤੇ ਲੈਣਾ। ਕੁਛ ਖਾ ਕੇ ਲੈਣਾ ਕਿ ਇੱਥੇ ਲੈਣਾ ਈ?
ਛੱਡ, ਛੱਡ ਪਰਾਂ।
ਰੌਣਕ ਮੇਲਾ।
ਮਿੱਤਰੋ, ਮੇਲਾ ਚੈੱਕ ਕਰੋ, ਅੱਜ ਰਸ਼ ਪੂਰਾ ਜੇ।
ਰਸ਼ ਪੂਰਾ ਜੇ ਤੇ ਰੌਣਕ ਮੇਲਾ ਮੇਰਾ ਵੀਰ ਵੇਖ ਕੇ।
ਲੰਗਰ ਲੁੰਗਰ ਛਕ ਕੇ ਤੇ ਫੇਰ ਆਪਾਂ ਗੁੱਡੀਆਂ ਵਾਲੇ ਬੰਨੇ ਜਾਂਦੇ ਆ।
ਹਾਂਜੀ। ਨਹੀਂ, ਪਾਣੀ ਦੋ।
ਪਹਿਲਾਂ ਦਰਸ਼ਨ ਦੁਰਸ਼ਨ ਕਰ ਲਈਏ। ਉਦਣ ਵੀ ਆਏ, ਇੰਨੀ ਭੀੜ ਨਹੀਂ ਸੀ।
ਇੰਨੀ ਨਹੀਂ ਹੈਗੀ।
ਅੱਜ ਐਤਵਾਰ ਹੈ ਨਾ, ਅੱਜ ਜ਼ਿਆਦਾ ਹੀ ਹੈ। ਹੈਂ?
ਗੇਟ ਬੜਾ ਵਧੀਆ। ਚੱਲਣ ਦੇ, ਬੰਦੀ ਬੰਦੀ ਜਾਣ ਦੇ।
ਮਾਲ ਬੰਨ ਲਈਏ।
ਬੰਦੀ ਬੰਦੀ। ਮਾਲ ਬੰਨ ਲਾ।
ਚੱਲ ਬੜੀ ਹੈ।
ਬੜੀ ਹੈ।
ਹਾਜ ਮੁੱਲਾ।
ਮੈਨੂੰ ਵੀ ਕਰ
ਭੈਣ ਚੋ, ਵੀਡੀਓ ਬੜੀ ਹੋਈ, ਔਰ ਕੋਈ ਉਹ ਅੱਜ ਹੈ ਨਹੀਂ, ਉਹਨੂੰ ਪਤਾ ਅੱਜ ਮੁੰਡੇ ਆਏ ਹੋਣੇ ਲਾਂਬਾ ਲੈ ਕੇ।
ਸਹੀ ਗੱਲ ਹੈ। ਤੈਨੂੰ ਗੱਲ ਕਹਿ ਹੋ ਗਿਆ।
ਨਾ।
ਕਹਿੰਦਾ ਸੀ ਇਹ ਵੀ ਭੈਣ ਚੋ ਆਪਣਾ ਹੀ। ਇਹ ਸ਼ਾਪ ਸ਼ੂਪ ਵੇਖ।
ਬੁੱਢੀਆਂ ਵਾਲੀ ਆ। ਹੈਂ? ਮਾਮਾ, ਬੁੱਢੀਆਂ ਵਾਲੀ ਆ। ਹਾਂ, ਆ ਇੱਥੋਂ ਵੇਖ ਲਾ।
ਇਹਨੂੰ ਛੱਡ, ਕੱਪ ਵੇਖ, ਇੱਥੇ ਸਾਈਡ।
ਆਹ ਤੇ ਉਹੀ ਕਹਿਣਾ, ਇੱਥੋਂ ਵੇਖ ਲਾ।
ਤਾਂਬੇ ਦੇ ਛੱਲੇ, ਤਾਂਬੇ ਦੇ ਛੱਲੇ ਪਾਓ, ਤਾਂਬੇ ਦੇ ਛੱਲੇ 10 ਰੁਪਏ।
ਕਿਹੜਾ ਲੈਣਾ ਹੈ?
ਤਾਂਬੇ ਦੇ ਛੱਲੇ, ਤਾਂਬੇ ਦੇ ਛੱਲੇ, ਤਾਂਬੇ ਦੇ।
ਪਰਸ ਪੁਰਸ ਤੇ ਨਹੀਂ ਚਾਹੀਦਾ? ਮੈਂ ਕਿਹਾ ਪਰਸ ਪੁਰਸ ਤਾਂ ਨਹੀਂ ਚਾਹੀਦਾ?
ਪਾਪੜ ਖਾਣੇ?
ਉਹ ਨਹੀਂ ਸਾਲਾ। ਉਹ ਨਹੀਂ, ਉਹ ਨਹੀਂ, ਮੈਂ ਨਹੀਂ ਖਾਣਾ। ਉਹ ਕਿੱਥੇ ਗਿਆ ਈ? ਉਹ ਇੱਧਰ ਆ। ਓਏ ਆ ਵੇਖੀਏ।
ਉਹੀ ਆ ਇੱਕ।
ਪਾਉਣਾ ਕੁਛ?
ਸਾਰੇ ਗਲਾਸ ਟੇਬਲ ਡਿੱਗ ਜਾਣ 100 ਰੁਪਏ, ਜੇ ਸਾਰੇ ਥੱਲੇ ਡਿੱਗਣ 200 ਰੁਪਏ ਇਨਾਮ ਹੈ।
ਪਾਉਣਾ ਹੀ ਓਏ।
ਪੰਜ ਗਲਾਸ ਡਿੱਗਣੇ ਆ।
ਪੰਜ ਗਲਾਸ ਡਿੱਗਣੇ।
ਕਰਦੇ ਥੋੜਾ ਦੂਰੋਂ ਲੈਣਾ।
ਉਹ ਨਹੀਂ ਮਾਮਾ, ਝਾੜ ਝੂੜ ਕੀ। ਕਿ ਇੱਥੇ ਲਾ ਲਈਏ ਆਪਾਂ ਆਪਣੀ ਦੁਕਾਨ?
ਆਹੋ, ਇੱਥੇ ਲਾ ਲਾ।
ਨਹੀਂ, ਨਹੀਂ। ਕੁਛ ਨਹੀਂ।
ਉਹ ਖਾਈਏ ਯਾਰ, ਮਲਾਈ, ਉਹ ਮੈਂ।
ਕੀ ਲੱਛੇ?
ਆਹੋ।
ਉਹ ਚੱਲ ਸਾਲੇ।
ਨਹੀਂ ਸਾਲਾ, ਚੱਲ ਲੱਛੇ ਖਾਣੇ।
ਓਏ ਉਹ ਹੈ ਨਹੀਂ।
ਸਕੈਨਰ ਪੁੱਛ ਹੈਗਾ।
ਖਾਧੇ ਨਹੀਂ ਜਾਂਦੇ।
ਲਾਡੀ ਦਾ ਹਲੀਮਾ।
ਉਹ ਨਹੀਂ ਸਾਲੇ, ਇਹ ਕੀ ਕਰਨਾ ਈ?
ਵਾਰੀ ਮਾਮਾ ਕੀ ਲੱਭਣਾ?
ਲਓ ਵੀ ਮਿੱਤਰੋ, ਹੁਣ ਅਸੀਂ ਗੁੱਡੀ ਵਾਲੇ ਬੰਨੇ ਆ ਚੁੱਕੇ ਆਂ ਤੇ ਤੁਹਾਨੂੰ ਲਾਈਵ ਦਿਖਾਉਂਦੇ ਆਂ ਇੱਥੇ ਕੀ ਮਾਹੌਲ ਬਣਿਆ। ਸੋ ਚੈੱਕ ਕਰਿਓ ਮੇਰਾ ਭਰਾ। ਚੈੱਕ ਕਰੋ, ਆ ਸਾਰੀ ਜਿੰਨੀ ਵੀ ਲਾਈਨ ਭਰੀ ਪਈ ਨਾ, ਸਾਰੇ ਗੁੱਡੀਆਂ ਪਤੰਗਾਂ ਉਡਾਉਣ ਵਾਲੇ। ਤੇ ਹੁਣ ਆ ਵੀ ਵੀਰ ਚੱਲਿਆ, ਲੁੱਟੂਗਾ ਤੇ ਫੇਰ ਹੀ ਉਡਾਊਗਾ।
ਤੂੰ ਆਪਣਾ ਉੱਥੇ ਹੀ ਆ ਲੱਗਾ।
ਤੇ ਆਪਾਂ ਵੀ ਉੱਥੇ ਜਾ ਕੇ ਉਡਾਉਂਦੇ ਆ, ਆਪਣੇ ਨਾਲ ਦੇ ਉੱਥੇ ਹੀ ਆ।
ਯਾਰ ਬੇਲੀ ਪਹੁੰਚੇ ਹੋਏ ਆ।
ਨਾਲ। ਬਸ। ਸੋ ਤੁਸੀਂ ਇੰਜੋਏ ਕਰੋ। ਮਾਮਾ, ਪੂਰੀ ਪੂਰੀ ਰੌਣਕ ਬਣੀ ਆ। ਲਓ ਵੀ ਮਿੱਤਰੋ, ਚੈੱਕ ਕਰੋ। ਆਂਹਦੇ ਗੱਟੂ ਚਾਈਨਾ ਡੋਰ ਨਾਲ ਨਹੀਂ ਉਡਾਉਣੀ ਤੇ ਫੇਰ ਉਡਾਈ ਫਿਰਦੇ।
ਫੇਰ ਉੱਡਦੀ ਪਈ ਜੀ। ਆਹ ਵੇਖੋ, ਪੂਰੀ ਐ ਮੌਜ ਨਾਲ ਬਣੀ ਪਈ ਹੈ।
ਪੂਰੀ ਗੱਲਬਾਤ ਬਣਾਈ ਜਣਾ। ਆ ਫੜੀ ਹੋਈ ਇਦਾਂ ਹੀ। ਹੁਣ ਆਪਾਂ ਉੱਥੇ ਪੈਲੀ 'ਚ ਜਾ ਕੇ ਗੁੱਡੀ ਉਡਾਉਂਦੇ ਆ ਤੇ ਨਾਲੇ ਲੁੱਟਦੇ ਆ।
ਆਹੋ, ਚੱਲ।
ਗੁੱਡੀ ਚੈੱਕ ਕਰਾ।
ਆਹ।
ਬੰਦ ਛੋਲੇ ਮੁੰਡਾ, ਭੁੱਖ ਲੱਗ ਗਈ ਮੁੰਡੇ ਨੂੰ।
ਕਿੰਨੇ ਵਾਲਾ ਕਰਾਉਣਾ ਓਏ?
ਕਿੰਨੇ ਵਾਲਾ ਕਰਾਂ? ਕਿੰਨੇ ਵਾਲਾ ਵਾ?
20 ਵਾਲਾ ਹੈ, 10 ਵਾਲਾ ਹੈ।
10 ਵਾਲੇ ਕਰਦੇ, ਕੋਈ ਨਹੀਂ, ਇੱਕ ਇੱਕ ਹੋਰ ਖਾ ਲਾਂਗੇ।
ਚੱਲ ਵੇਖ ਲਾ ਜੇ ਆਪਾਂ ਪਾ ਲੈਂਦੇ, ਖਾ ਲਾ, ਦਾਂ ਦਾਂ ਦੇ ਖਾ ਲਾ।
ਮਤਲਬ ਮੁੰਡਾ ਖਾਣ ਲੱਗਾ ਇਹ ਬ੍ਰੈਡ, ਮੁੰਡੇ ਨੂੰ ਲੱਗ ਗਈ ਭੁੱਖ।
ਮੁੰਡੇ ਲੱਗੀ ਭੁੱਖ।
ਲੰਗਰ ਨਹੀਂ ਕਰਦਾ ਉਥੋਂ।
ਹਾਂ। ਚਾਰ ਕਹਿੰਦੇ ਬੰਦ ਖਾਣੇ ਆ।
ਲਓ ਵੀ ਮਿੱਤਰੋ, ਚੈੱਕ ਕਰੋ, ਤਿਆਰ ਹੁੰਦੇ ਪਏ ਜੇ ਤੇ ਹੁਣ ਜਾਣਗੇ ਅੰਦਰ। ਤੇ ਇੱਧਰ ਗੁੱਡੀ ਦਾ ਮਾਹੌਲ ਚੈੱਕ ਕਰੋ।
ਉਹ ਨਹੀਂ ਚੁੱਕਿਆ ਜਾਂਦਾ। ਇੱਧਰ ਆਈ।
ਸੋ ਮਿੱਤਰੋ, ਗੁੱਡੀ ਚੈੱਕ ਕਰੋ, ਗੁੱਡੀ ਗੁੱਡੀ ਉੱਡਣ ਡਈ ਏ। ਆ ਸਾਰੇ ਹੀ ਮੁੰਡੇ ਜਿੰਨੇ ਵੀ ਆ ਨਾ, ਇੱਥੇ ਗੁੱਡੀ ਉਡਾਉਣ ਵਾਲੇ ਹੀ ਏ। ਬਣਵਾਈ ਇੱਥੇ ਹੀ ਮੈਂ। ਮਿੱਤਰੋ, ਇੱਥੇ ਵੀ ਛੇਹਰਟਾ ਸਾਹਿਬ ਹੀ ਬਣਿਆ ਜੀ।
ਆ ਗਿਆ, ਆ ਗਿਆ।
ਕੀ ਲੈਣਾ ਈ?
ਮਿੱਠਾ, ਮਿੱਠਾ।
ਮਿੱਠਾ ਕਿੱਥੇ ਹੈਗਾ?
ਮਾਮਾ, ਮਿਕਸ ਜਿਹਾ ਕਰਾ ਲੈਂਦੇ ਸਾਰਾ ਕੁਝ।
ਕਰਾ ਲਾ। ਕੀ ਕਰਾਉਣਾ ਈ? ਕਰਦੇ ਯਾਰਾ, ਮਿਕਸ ਮੁਕਸ ਜਿਹਾ ਕਰਦੇ। ਫੜ, ਬਣਾਈਂ ਮੇਰੀ ਵੀਡੀਓ, ਇੱਥੇ ਖਲੋ।
ਕਿੰਨੇ ਦਾ ਕਰਾਉਣਾ ਈ? ਹੁਣ ਪੁੱਛ ਲੈ, ਸਕੈਨਰ ਹੈਗਾ ਤੇ ਕੈਸ਼ ਦੇਣਾ।
ਚੱਲ ਕੋਈ ਗੱਲ ਨਹੀਂ, ਕੀ ਆ ਕਰਦੇ, 10 ਦੀਆਂ ਕਰਦੇ।
ਪਾ ਦੇ ਸਾਰਾ, ਸਾਰਾ ਹੀ। ਆ ਪਾ ਦੇ, ਆ ਵੀ ਆ
ਭੁਜੀਆ ਵਿੱਚੇ ਪਾਉਣਾ ਈ?
ਉਹ ਭੁਜੀਆ ਜਿਹਾ ਵੀ ਪਾ ਦੀਂ ਨਾਲ, ਆ ਵੀ ਪਾ ਦੇ। ਆਹ।
ਪਾ ਦੇ ਵਿੱਚੇ ਪਾ ਦੇ। ਬੜਾ ਨਾ ਤੀਹਾਂ ਕੁ ਦਾ ਸਮਾਨ।
ਆਹ, ਵਾਧੂ।
ਵਾਧੂ।
ਇਹ ਪਾ ਦੇ, ਪਾ ਦੇ, ਦਾਲ ਵੀ ਆ।
ਦਾਲ ਵੀ ਪਾ ਦੇ।
ਲਓ ਵੀ ਮਿੱਤਰੋ, ਪੈਲੀਆਂ 'ਚ ਆ ਗਏ ਜੇ ਤੇ ਰੌਣਕ ਚੈੱਕ ਕਰੋ ਸਾਰੇ ਬੰਨੇ।
ਪਾਪਾ, ਵੇਖੀਂ ਜਾਂਦੀ ਆਹ ਡੋਰੇ, ਗੁੱਡੇ ਹੀ ਬੜੇ ਝੂਮੇ ਨੇ। ਗੁੱਡੇ ਸੱਚੀ ਝੂਮੇ ਆ।
ਮਿੱਤਰੋ, ਇੱਥੇ ਛਿਹਾੜੇ ਵਾਲਾ ਮੇਲਾ ਬਣਿਆ ਏ।
ਖਿੱਚ ਲਾ, ਖਿੱਚ ਲਾ ਡੋਰ, ਪਰੇ ਕਰ ਦੇ ਮਾਮਾ, ਇਹ ਨਾ ਸਿਰ ਤੇ। ਮੇਲਾ ਲੱਗਾ।
ਮੈਂ ਇੱਥੇ ਵੀ ਛਿਹਾੜੇ ਵਾਲਾ ਹੀ ਪੂਰਾ ਮਾਹੌਲ ਬਣਿਆ ਈ, ਹੈਂ।
ਛਿਹਾੜੇ ਵਾਲਾ ਬਣਿਆ। ਇਹਦਾ ਗਿਆ ਫਿਰ।
ਮੈਂ ਇਹੋ ਦੱਸਣ ਲੱਗਾ, ਇਹਦੇ ਪਰ ਉਹ ਦੱਸਣ ਲੱਗਾ ਤੈਨੂੰ।
ਹੈ ਤੇ ਵੈਸੇ ਵਧੀਆ ਹੀ ਆ।
ਪੈਲੀ। ਮਿੱਤਰੋ, ਗੁੱਡਾ ਆਉਣ ਲੱਗਾ ਏ। ਆਇਆ ਨਹੀਂ ਕੋਈ। ਫੜਿਆ ਨਹੀਂ ਮਾਮਾ। ਤੂੰ ਨਹੀਂ ਫੜਿਆ।
ਪੇਚੇ ਲੱਗਣ ਡਏ ਆ ਵਾਧੂ।
ਮਿੱਤਰੋ, ਜਾਣਾ ਨਹੀਂ ਚਾਹੀਦਾ ਇਹ ਗੁੱਡਾ। ਲਓ ਵੀ ਮਿੱਤਰੋ, ਆਪਾਂ ਵੱਲੇ ਪਹੁੰਚ ਚੁੱਕੇ ਆਂ। ਗੁੱਡੀ ਦਾ ਰੌਣਕ ਮੇਲਾ ਚੈੱਕ ਕਰੋ ਸਾਰੇ ਬੰਨੇ। ਸੋ ਆਹ ਸਾਰੇ ਬੰਨੇ ਰੌਣਕ ਚੈੱਕ ਕਰੋ, ਛੇਹਰਟਾ ਸਾਹਿਬ ਹੀ ਬਣਿਆ ਜੇ ਸੱਤ ਪੈ ਜੇ। ਕੀ ਵੇਚਣ ਡਿਆ ਭਾਈ? ਪੇਸਟਰੀਆਂ? ਠੀਕ ਆ। ਹੈਲੋ। ਕਿੱਥੇ ਰਹਿ ਗਿਆ ਮਾਮਾ, ਕਿੱਥੇ ਗਵਾਚ ਗਿਆ? ਆਹੋ, ਮੈਂ ਪੈਲੀਆਂ ਲਾਗੇ ਖਲੋਤਾ ਜਿੱਥੇ ਗੁੱਡੀ ਉੱਡਣ ਡਈ ਏ। ਚਲ ਆਇਆ, ਆਇਆ, ਛੇਤੀ ਆਇਆ ਮੇਰਾ ਭਰਾ। ਗੱਟੂ ਲੈ ਆਈਂ। ਚੱਲ ਠੀਕ।
ਮਿੱਤਰੋ, ਆਹ ਲੱਗਾ ਜੇ ਮੁੰਡਾ ਪਿੰਨਾਂ ਲੁੱਟ ਕੇ, ਇਹਨੇ ਪੂਰਾ ਇਕੱਠਾ ਕੀਤਾ ਜੇ। ਡੋਰ ਬਹੁਤ ਜ਼ਿਆਦੀ ਆ ਤੇ ਹੁਣ ਲੱਗਾ ਜੇ ਮੁੰਡਾ ਉਡਾਉਣ।
ਹੁਣ ਆਪਾਂ ਵੱਲੇ ਦੇ ਮੇਲੇ ਆਏ ਆ ਗੁੱਡੀ ਉਡਾਉਣ।
ਬਹੁਤ ਗੁੱਡੇ ਉੱਡਣ ਦੇ, ਵੇਖੋ ਜੀ।
ਇੱਧਰ ਨੂੰ ਘੁਮਾ ਮੇਰੇ ਵੱਲ ਨੂੰ।
ਲੈ ਮਾਮਾ।
ਮੇਰੀ ਬਣਾਈ ਆ ਬਾਹਰ।
ਆਹ ਲੋ, ਮੁੰਡੇ ਨੇ ਗੁੱਡਾ ਉਡਾ ਤਾ ਜੀ ਹੁਣ। ਆਹ ਵੇਖ ਲਓ ਜੀ, ਗੁੱਡਾ ਲੱਗ ਗਿਆ ਹੁਣ ਤਾਂ, ਉਡਾ ਤਾ ਜੀ ਮੁੰਡੇ ਨੇ। ਤੇ ਹੁਣ ਬਸ ਇਹਦੇ ਕੋ ਆਪਾਂ ਖੋਹੀਏ ਤੇ ਉਡਾਈਏ ਹੁਣ।
ਚੱਲ। ਲੋ ਵੀ ਮਿੱਤਰੋ, ਰਾਤ ਦਾ ਨਜ਼ਾਰਾ ਚੈੱਕ ਕਰੋ।
ਚੈੱਕ ਕਰੋ ਮਿੱਤਰੋ, ਥੱਕ ਗਏ ਹੁਣ। ਹੁਣ ਘਰਾਂ ਨੂੰ ਜਾਣ ਦੀ ਤਿਆਰੀ ਕਰੋ। ਚੱਲ ਚੱਲ। ਹੈਂ?
ਆਹ ਤੇ ਖਾਲੀ ਹੀ ਆ ਨਾ ਭੈਣ, ਇਹਦਾ ਹੀ ਉਹ ਨਜ਼ਾਰਾ। ਹਨੇਰਾ ਹੋ ਜਾਂਦਾ ਨਾ।